ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸਾਰੇ ਜਾਣੇ ਤੁਸੀਂ ਠੀਕ ਆ? ਅੱਜ ਬੱਚਿਆਂ ਨੂੰ ਛੁੱਟੀ ਸਿਆ ਹੋ ਗਈ ਸੀ, ਕਹਿੰਦੇ ਮਕਰੋਨੀ ਬਣਾ ਕੇ ਖਵਾਓ। ਹੁਣ ਅਸੀਂ ਵੱਲ ਨਹੀਂ ਧਰੀ ਹੋਈ ਆ, ਫਿਰ ਅਸੀਂ ਤੜਕਾ ਲਾਵਾਂਗੇ, ਦਿਖਾਵਾਂਗੇ ਕਿਵੇਂ ਬਣਾਉਣੇ ਆ। ਦੇਖਿਓ ਜ਼ਰੂਰ ਕਿਵੇਂ ਬਣਦੀ ਹੈ ਮਕਰੋਨੀ। ਹੁਣ ਲੱਗੇ ਆ ਮਕਰੋਨੀ ਨੂੰ ਤੜਕਾ ਲਾਉਣ। ਜਦੋਂ ਬਣ ਗਈ ਵਧੀਆ, ਉਦੋਂ ਦਿਖਾਉਣੇ ਆ। ਤੁਸੀਂ ਸਾਰੇ ਜਾਣੇ ਦੱਸਿਓ ਕਿਵੇਂ ਬਣੀ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬੱਚਿਆਂ ਨੂੰ ਮਕਰੋਨੀ ਮੰਗਦੇ ਸੀਗੇ। ਕਿਵੇਂ ਬਣੀ ਪੁੱਤ ਮਕਰੋਨੀ?
ਵਧੀਆ।
ਸਵਾਦ ਬਣੀ ਆ?
ਹਾਂ।
ਕਿੰਨੇ ਦਿਨਾਂ ਦਾ ਕਹਿੰਦੇ ਸੀ ਬਣਾ ਕੇ ਦਿਓ, ਬਣਾ ਕੇ ਦਿਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਕਿਵੇਂ ਬਣੀ ਆ ਪੁੱਤ ਦੱਸੋ, ਖਾਓ।
ਸਵਾਦ ਆ।
ਵਧੀਆ ਬਣੀ ਆ?
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜਿੱਥੇ ਵੀ ਤੁਸੀਂ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਬਾਹਰ ਬੈਠੀਆਂ ਦੇਸਾਂ ਵਿਦੇਸਾਂ ਵਿੱਚ ਮੇਰੀਆਂ ਭੈਣਾਂ, ਭਰਾ, ਬਜ਼ੁਰਗ, ਮਾਤਾਵਾਂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੱਚੇ ਆਏ ਸਕੂਲੋਂ, ਇਹ ਜਿੱਦ ਕਰਨ ਲੱਗੇ ਅੱਜ ਮਕਰੂਨੀ ਖਾਣੀ ਹੈ। ਆਹ ਮਕਰੂਨੀ ਖਾਈ ਜਾਂਦੇ ਆ ਜੀ। ਆਓ ਤੁਸੀਂ ਵੀ ਖਾਓ।
ਕਿਵੇਂ ਬਣੀ ਆ ਦੱਸੋ?
ਆਹਾ ਹਾ ਹਾ।
ਸਵਾਦ ਬਣੀ ਆ?
ਹੂੰ ਹੂੰ।
ਚੈੱਕ ਕਰਕੇ ਦੱਸੋ ਕਿਵੇਂ ਬਣੀ ਆ। ਵਧੀਆ?
ਚੈੱਕ ਕਰਨ ਨੂੰ ਮੈਂ ਹੁਣ ਅੱਧੀ ਬਾਟੀ ਤਾਂ ਖਾ ਗਿਆ ਮੈਂ ਨਾ, ਵਧੀਆ।
ਹਇਆ ਮੇਰੀ ਬੂਟ।
ਕਿੰਨੀ ਖੁਸ਼ੀ ਹੋਈ ਬੱਚਿਓ?
ਬਹੁਤ ਜ਼ਿਆਦਾ।
ਮੈਨੂੰ
ਮੈਨੂੰ ਥੋੜੇ ਆ। ਆ ਵੀ ਮੁੰਡੇ ਦਾ ਹੈ।
ਕੱਪੜੇ, ਕੱਪੜਿਆਂ ਵਾਲਾ ਝੋਲਾ ਵੀ ਲੈ ਕੇ ਆਓ।
ਹਾਂਜੀ, ਆ ਮੇਰੀ ਆ।
ਹਾਂ, ਦੇਖੋ ਕਿਹੜੇ ਮੁੰਡਿਆਂ ਵਾਲੇ ਆ, ਕਿਹੜੇ ਕੁੜੀਆਂ ਵਾਲੇ ਆ।
ਅੱਛਾ,
ਇਹ
ਮੇਰਾ ਹੈ। ਸਾਡੇ ਸਾਰੇ ਮਹਿੰਗੇ ਕਿੰਨੇ ਕੌੜੀ ਦਾ ਆ ਕਿਹਨੇ ਦਾ?
ਕੱਪੜੇ ਆ ਜੀ ਬਾਹਰੋਂ।
ਆ ਵੀ ਮੇਰੀ ਆ ਵੀ ਤਾਂ ਮੇਰਾ ਹੀ ਆ। ਸਾਡੇ ਨਾਲ ਆ ਕਿਹਦਾ ਹੈ?
ਆ ਫੜੀ।
ਆ ਮੇਰੇ ਆ ਮੇਰੇ ਅੰਮਾ ਜੀ।
ਇਹ ਵੀ ਇੱਕ ਲਹਿੰਗਾ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਤਾਂ ਬੁਲਾਓ। ਸਤਿ ਸ਼੍ਰੀ ਅਕਾਲ ਹੀ ਭੁੱਲ ਗਏ ਤੁਸੀਂ ਤਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਆ ਵੀ ਇਹਦੇ ਨਾਲ
ਹਾਂ ਹਾਂ, ਤੇਰੇ ਆ ਪੁੱਤ। ਆਵੇ ਕੁੜਤੇ ਪਜਾਮੇ ਵੀ ਤੇਰੇ ਆ। ਆ ਵੀ ਕੁੜਤਾ ਪਜਾਮਾ, ਆ ਵੀ ਕੁੜਤਾ ਪਜਾਮਾ, ਆ ਵੀ ਕੁੜਤਾ ਪਜਾਮਾ।
ਫੜ ਲਓ ਯਾਰ ਟਰੈਕਟਰ ਟਰਾਲੀਆਂ ਆਪਦੀਆਂ।
ਸਾਨੂੰ ਜੀ ਅੱਜ ਜੀ ਬਹੁਤ ਖੁਸ਼ੀ ਹੋਈ ਜੀ। ਇਹ ਤਾਂ ਨੰਬਰ ਹੀ ਨਹੀਂ ਲਿਖਿਆ। ਆਹ ਕਿੰਨੇ ਨੰਬਰ ਆ ਗਏ?
ਕਿੰਨੀ ਖੁਸ਼ੀ ਹੋਈ ਪੁੱਤ?
ਬਹੁਤ। ਹਾਂ, ਕਿਹੜੇ ਨੰਬਰ? ਮੇਰੇ ਕੋਈ ਵੀ ਨੰਬਰ।
ਹਾਂ, ਜਿਹੜੇ ਆਉਂਦੇ ਆ ਵੇਖ ਲਿਓ।
ਇਹ ਵੱਡੇ ਹੀ ਵੈਸੇ ਮੇਰੇ ਆ ਹੀ ਜਾਣੇ।
ਜਿਹੜੇ ਮਨਵੀਰ ਦੇ ਆ ਗਏ ਮਨਵੀਰ ਰੱਖ ਲੂਗਾ, ਜਿਹੜੇ ਤੇਰੇ ਆ ਗਏ ਤੂੰ ਰੱਖ ਲਈ।
ਆ ਬਾਕੀ ਇਹਨੂੰ ਦੇ ਦੇ ਬਸ। ਆ ਲਾਲ ਵੀ ਵੱਡੇ ਇਹਦੇ ਦੇ ਦੇ ਬਸ। ਇਹ ਨਹੀਂ ਬਈ, ਮੇਰੇ ਆ ਤੇ
ਮਣੀ ਆ ਗਈ ਤੇਰੀ ਮੇਚ।
ਇੱਥੋਂ ਹੀ ਪੀੜ ਆ। ਜਿਹੜੀ ਮੇਰੀ ਜੁੱਤੀ ਆ ਗਈ, ਉਹ ਵੀ ਮੇਰੇ ਕੋਲ ਇੰਨਾ ਹੀ ਆ। ਭੀੜੀ ਆ ਛੋਟੀ।
ਖੁਸ਼ੀ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਵੀਰੋ, ਫਸਲਾਂ ਬਹੁਤ ਝਰਮਲ ਝਰਮਲ ਕਰ ਰਹੀਆਂ, ਇਸੇ ਤਰ੍ਹਾਂ ਹੀ ਝਰਮਲ ਝਰਮਲ ਕਰਦੀਆਂ ਰਹਿਣ, ਪ੍ਰਮਾਤਮਾ ਕਿਰਪਾ ਰੱਖੇ। ਤੇ ਕਈ ਥਾਈਂ ਜਾਣੀ ਕਿ ਨੁਕਸਾਨ ਹੋ ਵੀ ਗਿਆ। ਚਲੋ ਉਹ ਮਾਲਕ ਆ, ਉਹ ਕੁਛ ਵੀ ਆ, ਸ੍ਰਿਸ਼ਟੀ ਦਾ ਮਾਲਕ ਆ, ਕੁਛ ਵੀ ਕਰ ਸਕਦਾ ਨਾ। ਤੇ ਮਹਾਰਾਜ ਤੰਦਰੁਸਤੀ ਬਖਸ਼ੀ ਰੱਖੇ। 6 ਮਹੀਨਿਆਂ ਦੀ ਕਮਾਈ ਆ ਨਾ, ਉਸੇ ਬੰਦੇ ਸਿਰ 'ਤੇ, ਉਸੇ 'ਤੇ ਹੀ ਬੰਦਾ ਗਾਂਹ ਵੱਧਦਾ। ਕਿਰਪਾ ਬਣਾਈ ਰੱਖੇ ਮਾਲਕ। ਹੋਰ ਤੁਸੀਂ ਸੁਣਾਓ, ਠੀਕ ਠਾਕ ਹੋ? ਸਭ ਰਾਜੀ ਖੁਸ਼ੀ ਹੈ? ਪਰਮਾਤਮਾ ਅੱਗੇ ਇਹੀ ਅਰਦਾਸ ਆ, ਸਭ ਠੀਕ ਠਾਕ ਹੋ। ਤੇ ਆਹ ਹੁਣ ਜਾਂਦੀ ਹੈ ਜੀ ਲੰਗਿਆਣਾ ਰੋਡ ਨੂੰ ਸੜਕ, ਮੈਂ ਉਸੇ ਸੜਕ ਹੀ ਜਾ ਰਿਹਾ, ਆਪਣਾ ਉਸੇ ਸੜਕ 'ਤੇ ਹੀ ਖੇਤ ਆ। ਤੇ ਆਹ ਦੇਖੋ, ਬਹੁਤ ਸੋਹਣੀਆਂ ਫਸਲਾਂ, ਬਹੁਤ ਸੋਹਣੀਆਂ ਕਣਕਾਂ ਖੜੀਆਂ। ਹਾਂਜੀ, ਕਿਰਪਾ ਰੱਖੇ ਮਾਲਕ। ਬਹੁਤ ਸੋਹਣੇ ਭੈਣ ਭਰਾਵਾਂ ਦੇ ਕਮੈਂਟ ਆਉਂਦੇ ਆ, ਬੜਾ ਹੀ ਮਨ ਨੂੰ ਖੁਸ਼ੀ ਹੁੰਦੀ ਆ ਕਿ ਮੇਰੇ ਭੈਣ ਭਰਾ ਜ਼ਰੂਰ ਮੇਰੀ ਵੀਡੀਓ ਵੇਖਦੇ ਆ। ਮੇਰੇ ਨਵੇਂ ਭੈਣ ਭਰਾ ਵੀ ਜੁੜ ਰਹੇ ਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਪਰਮਾਤਮਾ ਕਿਰਪਾ ਕਰੇ, ਦਿਨ ਦੁੱਗਣੀ ਰਾਤ ਚੌਗਣੀ ਉਹਨਾਂ ਨੂੰ ਵੀ ਤਰੱਕੀ ਬਖਸ਼ੇ ਮਾਲਕ। ਤੇ ਆ ਜੀ ਮੈਂ ਹੁਣ ਮੋੜ ਮੁੜ ਲਿਆ ਖੇਤ ਨੂੰ। ਮੈਂ ਐਂ ਚਿੱਤ 'ਚ ਸੋਚਿਆ, ਮੈਂ ਕਿਹਾ ਵੀ ਆਪਾਂ ਸਿੱਧੇ ਚੱਲ ਗਏ ਖੇਤ ਨੂੰ। ਤੇ ਇਸੇ ਤਰ੍ਹਾਂ ਹੀ ਮੈਂ ਹੁਣ ਐਂ ਤੁਰਿਆ ਜਾ ਰਿਹਾ। ਬੱਚਿਆਂ ਨੂੰ ਮੈਂ ਟਿਊਸ਼ਨ ਛੱਡਿਆ ਆ ਤੇ ਉਹਨਾਂ ਨੂੰ ਸ਼ਾਮੀ ਲੈ ਕੇ ਆਉਣਾ 6 ਵਜੇ। ਮੈਂ ਕਿਹਾ ਚਲੋ ਉਦੋਂ ਨੂੰ ਮੈਂ ਮੁੜ ਆਊਂਗਾ। ਤੇ ਹੁਣ ਮੈਂ ਹੌਲੀ ਹੌਲੀ ਜਾ ਰਿਹਾ। ਜੇ ਮੈਂ ਉਹ ਗੱਡੀ ਤੇਜ਼ ਚਲਾ ਰਿਹਾ, ਫਿਰ ਉਹ ਇਹਦੀ ਆ ਜਾਂਦੀ ਆ ਵੀ ਕੈਮਰਾ ਹਿੱਲ ਜਾਂਦਾ, ਫਿਰ ਉਹ ਗੱਲ ਜਿਹੀ ਨਹੀਂ ਬਣਦੀ ਹੈ ਨਾ। ਅਤੇ ਸੋ ਇਸ ਕਰਕੇ ਮੈਂ ਹੌਲੀ ਹੌਲੀ ਜਾ ਰਿਹਾ। ਅਤੇ ਹੁਣ ਮੈਂ ਤੀਜਾ ਮੋੜ ਮੁੜ ਗਿਆ। ਅਤੇ ਬਹੁਤ ਵਧੀਆ ਜੀ, ਹੋਰ ਠੀਕ ਠਾਕ ਹੋ? ਪਰਮਾਤਮਾ ਇਸੇ ਤਰ੍ਹਾਂ ਹੀ ਕਿਰਪਾ ਬਣਾਈ ਰੱਖੇ। ਇੱਕ ਡਰ ਲੱਗਦੀ ਹੈ, ਡਰ ਲੱਗਦਾ ਜੀ, ਹਾਂ, ਡਰ ਵੀ ਲੱਗਦਾ ਜੀ, ਇੱਥੇ ਹਾਲਾਤ ਵੀ ਬਹੁਤ ਖਰਾਬ ਨੇ। ਅਤੇ ਉਹ ਵੈਸੇ ਮਾਲਕ ਦੀ ਤਾਂ ਆਪਣੇ 'ਤੇ ਕਿਰਪਾ ਰਹੀ ਆ, ਉਹੋ ਜਿਹੀ ਗੱਲਬਾਤ ਤਾਂ ਨਹੀਂ, ਅਤੇ ਪਰ ਫਿਰ ਵੀ ਮੈਨੂੰ ਡਰ ਜਿਹਾ ਹੀ ਚੰਗਾ ਹੁੰਦਾ। ਸਿਆਣੇ ਕਹਿੰਦੇ ਜਦੋਂ ਚੀਜ਼ ਦਾ ਪਤਾ ਲੱਗ ਜੇ ਫਿਰ ਕੋਈ ਚੱਕਰ ਨਹੀਂ, ਅਤੇ ਪਰ ਜਿਸ ਹਿਸਾਬ ਨਾਲ ਆਪਾਂ ਕੰਡੀਸ਼ਨ 'ਚ ਆ, ਉਸ ਹਿਸਾਬ ਨਾਲ ਆਪਾਂ ਨੂੰ ਵੀ ਥੋੜ੍ਹਾ ਜਿਹਾ ਪਿੰਡ ਦੇ ਨੇੜੇ ਨੇੜੇ ਦਾਇਰੇ 'ਚ ਹੀ ਰਹਿਣਾ ਚਾਹੀਦਾ ਨਾ। ਮੇਰਾ ਅੱਜ ਨਾ ਥੋੜ੍ਹਾ ਜਿਹਾ ਊਂ ਹੀ ਮਨ ਜਿਹਾ ਹੀ ਉਦਾਸ ਜਿਹਾ ਹੈ ਸਵੇਰ ਦਾ, ਅਤੇ ਮੈਂ ਇਸੇ ਕਰਕੇ ਆ ਗਏ ਜੀ ਖੇਤ। ਆ ਇੱਧਰੋਂ ਮੈਂ ਆਇਆ, ਆਹ ਲੰਗਿਆਣਾ ਰੋਡ ਜਾਂਦੀ ਸੜਕ ਜੀ ਸਿੱਧ ਗਈ। ਲੰਗਿਆਣਾ ਇੱਥੋਂ ਰਹਿ ਗਿਆ ਜੀ 4 ਕਿਲੋਮੀਟਰ ਬਾਟ। ਅਤੇ ਇਸ ਤਰ੍ਹਾਂ ਕਰਕੇ ਵੀ ਮੈਂ ਬਾਕੀ ਜੀ ਭੈਣਾਂ ਭਰਾਵਾਂ ਦੇ ਸਿਰ 'ਤੇ ਬੰਦਾ ਛਾਲਾਂ ਮਾਰਦਾ, ਇਕੱਲਾ ਬੰਦਾ ਕੁਛ ਵੀ ਨਹੀਂ। ਜੇ ਕਵੇ ਮੇਰੇ ਕੋਲ ਮਾਇਆ, ਗੱਡੀਆਂ, ਧਨ ਦੌਲਤ ਸਾਰਾ ਕੁਛ, ਨਾ, ਭੈਣਾਂ ਭਰਾਵਾਂ ਤੋਂ ਬਗੈਰ ਨਹੀਂ ਗੱਲ ਬਣ ਸਕਦੀ। ਭਾਵੇਂ ਕਿਤੇ ਜਿੱਥੇ ਭੈਣਾਂ ਭਰਾਵਾਂ ਨੇ ਖੜ੍ਹਨਾ, ਉੱਥੇ ਪੈਸਾ ਨਹੀਂ ਕੰਮ ਕਰੂਗਾ, ਧਨ ਦੌਲਤ ਨਹੀਂ ਕੰਮ ਕਰੂਗੀ, ਕੋਠੀਆਂ ਮਹਿਲ ਗੱਡੀਆਂ ਉਹ ਨਹੀਂ ਕੰਮ ਕਰਨਗੀਆਂ। ਜਿੱਥੇ ਭੈਣ ਭਰਾ ਨੇ ਬਰਾਬਰ ਖੜ੍ਹ ਜਾਣਾ, ਉਹਦੇ ਨਾਲ ਦੀ ਰੀਸ ਨਹੀਂ ਹੁੰਦੀ, ਭਾਵੇਂ ਲੱਖ ਕੋਈ ਬਣਿਆ ਹੋਵੇ। ਪਰ ਇਕੱਤਰ ਇਤਫਾਕ ਹੋਣਾ ਬਹੁਤ ਜ਼ਰੂਰੀ ਹੈ। ਸਾਰੇ ਭੈਣ ਭਰਾ ਰਲ ਕੇ ਰਹੋ, ਰਲ ਕੇ ਬੈਠੋ, ਹੱਸੋ ਖੇਡੋ। ਆ ਜੀ ਆਵੇ ਲਿਫਾਫੇ ਦੇ ਬਣਾ ਕੇ ਡਰਨੇ ਖਲਿਆਰੇ ਵੇ ਆ ਵੀ ਪਸ਼ੂ ਨਾ ਵੜੇ। ਇੱਥੇ ਪਹਿਲਾਂ ਤੂੜੀ ਦਾ ਕੁੱਪ ਹੁੰਦਾ ਸੀਗਾ ਤੇ ਬਾਕੀ ਹੁਣ ਸਬਜ਼ੀ ਲਾਤੀ ਵੀਰ ਨੇ, ਸਬਜ਼ੀ ਵੀ ਬਹੁਤ ਸੋਹਣੀ ਆ। ਤੇ ਚੱਲ ਇੰਨਾ ਵੀ ਇਹਦੇ ਡਰਨੇ ਤਾਂ ਲੱਗੇ ਆ ਵੀ ਪਸ਼ੂ ਢਾਂਡਾ ਨਾ ਹੋਵੇ, ਹੈ ਨਾ, ਵੀ ਨੁਕਸਾਨ ਨਾ ਕਰੇ। ਇੱਥੇ ਅਵਾਰਾ ਪਸ਼ੂ ਵੀ ਬਹੁਤ ਆਉਂਦੇ ਆ, ਤਾਂ ਕਰਕੇ ਇਹ ਚੀਜ਼ਾਂ ਬਣਾਈ ਜਾਂਦੀਆਂ ਬਣੀਆਂ।
ਇੱਕ ਹੁਣ ਜੀ ਠੰਡ ਜਿਹੀ ਹੋ ਗਈ, ਥੋੜ੍ਹਾ ਜਿਹਾ ਮੀਂਹ ਪੈ ਗਿਆ, ਹਵਾ ਚੱਲ ਪਈ, ਹਵਾ ਦੇ ਨਾਲ ਹੀ ਪਾਲਾ ਵੀ ਵੱਧ ਗਿਆ ਨਾਲ। ਹੋਰ ਦੱਸੋ ਜੀ, ਤੁਸੀਂ ਆ ਠੀਕ ਠਾਕ ਹੋ? ਹੁਣ ਮੈਂ ਚੱਲਿਆ ਜੀ ਵਾਪਸੀ ਘਰ ਨੂੰ, ਤੇ ਇਸ ਤਰ੍ਹਾਂ ਕਰਕੇ ਵੀ ਮੈਂ ਕਿਹਾ ਚੱਲ ਗਏ ਹੁਣ ਵਾਪਸੀ ਕਰ ਗਏ, ਮੁੜ ਕੇ ਹੌਲੀ ਹੌਲੀ ਬੱਚਿਆਂ ਦਾ ਟਾਈਮ ਹੋ ਜਾਊਗਾ ਲਿਆਉਣ ਦਾ, ਉਹ ਬੱਚੇ ਲੈ ਆਵਾਂਗੇ। ਤੇ ਬਾਕੀ ਜੀ ਰਲ ਮਿਲ ਕੇ ਰਹਿਣਾ ਬਹੁਤ ਜ਼ਰੂਰੀ ਹੈ, ਇਕੱਤਰ ਇਤਫਾਕ ਰੱਖਣਾ ਬਹੁਤ ਜ਼ਰੂਰੀ ਹੈ। ਤੇ ਬਾਕੀ ਹੋਰ ਕੰਮ ਧੰਦੇ ਤਾਂ ਸਾਰੇ ਚੱਲੀ ਜਾਂਦੇ ਆ, ਕੋਈ ਲੜਾਈ ਝਗੜਾ ਨਾ ਹੋਵੇ, ਹੈ ਨਾ। ਸਾਰੇ ਭੈਣ ਭਰਾ ਰਲ ਮਿਲ ਕੇ ਬਹਿਣ, ਸਾਰੇ ਪਰਿਵਾਰ ਦੇ ਵਿੱਚ ਵਿਚਰਨ, ਬਹੁਤ ਸੋਹਣਾ ਅਤੇ ਚੰਗਾ ਲੱਗਦਾ। ਜਿੱਥੇ ਇਕੱਤਰ ਇਤਫਾਕ ਆ, ਉੱਥੇ ਸਭ ਕੁਛ ਹੀ ਹੈ। ਤੇ ਪਰ ਹੁਣ ਦਾ ਮਾਹੌਲ ਆ ਜਿਹੜਾ, ਉਹ ਨਹੀਂ ਇਹ ਚੱਲਣ ਦੇ ਰਿਹਾ ਵੀ ਜੇ ਚਾਰ ਭਾਈ ਇਕੱਠੇ ਆ, ਉਹਨਾਂ ਨੂੰ ਦਬਾ ਦਬ ਖਦੇੜਨ ਦੀ ਕੋਸ਼ਿਸ਼ ਕਰੋ। ਠੀਕ ਹੈ ਜੀ। ਆਏਂ ਕਈ ਲੋਕ ਤਾਂ ਇਹ ਗੱਲਾਂ ਸੋਚੀ ਬੈਠੇ ਆ, ਤੇ ਇੱਦਾਂ ਦਾ ਨਹੀਂ ਸੋਚਣਾ ਚਾਹੀਦਾ ਕਿਸੇ ਨੂੰ ਵੀ। ਹਰੇਕ ਭੈਣ ਭਰਾ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਬੇਨਤੀ ਕਰੋ ਤਾਂ ਕਿ ਭੈਣ ਭਰਾ ਤੰਦਰੁਸਤ ਰਹਿਣ। ਸਭ ਤੋਂ ਵੱਡੀ ਇਹ ਗੱਲ ਹੈ। ਮੈਂ ਚੱਲਿਆ ਜੀ ਘਰੇ, ਤੇ ਇੱਕ ਬਾਈ ਜੀ ਦਾ ਫੋਨ ਆਇਆ ਸੀਗਾ, ਮੇਰਾ ਮਛੇਰ ਹੀ ਹੈ ਬਲਜੀਤ ਸਿੰਘ, ਉਹਦੀ ਡਿਊਟੀ ਹੈ ਜੀ ਮੋਗੇ, ਤੇ ਉਹ ਇੱਥੋਂ ਸਾਡਾ ਅੰਕਲ ਜੀ ਆ, ਉਹ ਵੀ ਡਿਊਟੀ 'ਤੇ ਹੀ ਜਾਂਦੇ ਆ ਤੜਕੇ, ਤੇ ਉਹ ਫਿਰ ਰੋਟੀ ਬਾਰੇ ਉਹਨੇ ਮੈਨੂੰ ਸੁਨੇਹਾ ਦਿੱਤਾ ਸੀ, ਉਹਨਾਂ ਦੇ ਘਰੇ ਜ਼ਰੂਰ ਸੁਨੇਹਾ ਪਹੁੰਚਾਉਣਾ। ਅੱਗੇ ਵੀ ਲਿਜਾਂਦਾ ਹੁੰਦਾ ਸੀ, ਤੇ ਪਰ ਉਹਨੂੰ ਕਈ ਵਾਰੀ ਬੰਦੇ ਦਾ ਖਿਆਲ ਭੁੱਲ ਜੇ, ਤੇ ਇੱਕ ਉਹਨੇ ਨੰਬਰ ਮੰਗਿਆ ਸੀ।